ਤੁਹਾਡੇ ਸਾਹਾਂ ਦੀ ਲੜੀ ਕਦ ਟੁੱਟ ਜਾਵੇ, ਇਸ ਦਾ ਇਨਸਾਨ ਨੂੰ ਪਤਾ ਨਹੀਂ ਲੱਗਦਾ। ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਔਰਤ ਸੰਗਰੂਰ ਤੋਂ ਸੁਲਤਾਨਪੁਰ ਲੋਧੀ ਤਰੀਕ ਭੁਗਤਣ ਦੇ ਲਈ ਆਉਂਦੇ ਆ, ਤਾਂ ਤਰੀਕ ਭੁਗਤਣ ਤੋਂ ਬਾਅਦ ਸੋਚਦੇ ਆ ਕਿ ਇਤਿਹਾਸਿਕ ਗੁਰਦੁਆਰਾ ਸਾਹਿਬ ਨਤਮਸਤਕ ਹੋ ਲੈਂਦੇ ਆ, ਤਾਂ ਨਜ਼ਦੀਕ ਬੇਰ ਸਾਹਿਬ ਗੁਰਦੁਆਰਾ ਸਾਹਿਬ ਜਦੋਂ ਨਤਮਸਤਕ ਹੋਣ ਦੇ ਲਈ ਜਾਂਦੇ ਆ, ਤਾਂ ਉੱਥੇ ਅਟੈਕ ਦੇ ਨਾਲ ਉਹਨਾਂ ਦੀ ਜੀਵਨ ਲੀਲਾ ਸਮਾਪਤ ਹੋ ਜਾਂਦੀ ਆ। ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਘਰੋਂ ਬੰਦਾ ਕੀ ਸੋਚ ਕੇ ਨਿਕਲਦਾ ਹੈ, ਤਾਂ ਉਸ ਦੇ ਨਾਲ ਕੀ ਕੁਝ ਵਾਪਰ ਜਾਂਦਾ ਹੈ, ਇਹ ਬੰਦੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ। ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਉਹਨਾਂ ਦੇ ਲਈ ਤੁਸੀਂ ਵੀ ਜ਼ਰੂਰ ਲਿਖੋ।
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੇ ਤੁਰੀ ਆਉਂਦੀ ਸੀ, ਤੇ ਜਦੋਂ ਆਪਣੇ ਅ- ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ, ਤਾਂ ਤੁਰ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌ- ਮੌਤ ਮਤਲਬ ਹੋ ਗਈ ਸੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ?
ਪਰਿਵਾਰ ਦੱਸਿਆ ਜਾ ਰਿਹਾ ਹੈ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਹੂੰ ਮਹਾਰਾਜ ਦਾ ਸ਼ੁਕਰਾਨਾ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ।
ਤੁਹਾਡੇ ਸਾਹਾਂ ਦੀ ਲੜੀ ਕਦ ਟੁੱਟ ਜਾਵੇ, ਇਸ ਦਾ ਇਨਸਾਨ ਨੂੰ ਪਤਾ ਨਹੀਂ ਲੱਗਦਾ। ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਔਰਤ ਸੰਗਰੂਰ ਤੋਂ ਸੁਲਤਾਨਪੁਰ ਲੋਧੀ ਤਰੀਕ ਭੁਗਤਣ ਦੇ ਲਈ ਆਉਂਦੇ ਆ, ਤਾਂ ਤਰੀਕ ਭੁਗਤਣ ਤੋਂ ਬਾਅਦ ਸੋਚਦੇ ਆ ਕਿ ਇਤਿਹਾਸਿਕ ਗੁਰਦੁਆਰਾ ਸਾਹਿਬ ਨਤਮਸਤਕ ਹੋ ਲੈਂਦੇ ਆ, ਤਾਂ ਨਜ਼ਦੀਕ ਬੇਰ ਸਾਹਿਬ ਗੁਰਦੁਆਰਾ ਸਾਹਿਬ ਜਦੋਂ ਨਤਮਸਤਕ ਹੋਣ ਦੇ ਲਈ ਜਾਂਦੇ ਆ, ਤਾਂ ਉੱਥੇ ਅਟੈਕ ਦੇ ਨਾਲ ਉਹਨਾਂ ਦੀ ਜੀਵਨ ਲੀਲਾ ਸਮਾਪਤ ਹੋ ਜਾਂਦੀ ਆ। ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਘਰੋਂ ਬੰਦਾ ਕੀ ਸੋਚ ਕੇ ਨਿਕਲਦਾ ਹੈ, ਤਾਂ ਉਸ ਦੇ ਨਾਲ ਕੀ ਕੁਝ ਵਾਪਰ ਜਾਂਦਾ ਹੈ, ਇਹ ਬੰਦੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ। ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਉਹਨਾਂ ਦੇ ਲਈ ਤੁਸੀਂ ਵੀ ਜ਼ਰੂਰ ਲਿਖੋ।
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੇ ਤੁਰੀ ਆਉਂਦੀ ਸੀ, ਤੇ ਜਦੋਂ ਆਪਣੇ ਅ- ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ, ਤਾਂ ਤੁਰ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ।
ਹੂੰ ਦਰਬਾਰ
ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌ- ਮੌਤ ਮਤਲਬ ਹੋ ਗਈ ਸੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ?
ਪਰਿਵਾਰ ਦੱਸਿਆ ਜਾ ਰਿਹਾ ਹੈ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਹੂੰ ਮਹਾਰਾਜ ਦਾ ਸ਼ੁਕਰਾਨਾ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ।